ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਇੱਥੇ ਆਪਾਂ ਕਰਦੇ ਪਏ ਆਪਣੇ ਸ਼ੌਂਕ, ਜਿਹਨੂੰ ਕਹਿੰਦੇ ਹੁੰਦੇ ਸ਼ੌਂਕ ਕਿਸੇ ਵੀ ਉਮਰ ਦੇ ਵਿੱਚ ਉੱਭਰ ਸਕਦਾ ਹੈ। ਸ਼ੌਂਕ ਦੀ ਕਹਿੰਦੇ ਕੋਈ ਕੋਈ ਵੀ ਉਹ ਨਹੀਂ ਹੁੰਦੀ ਹੈਗੀ, ਏਜ ਨਹੀਂ ਹੁੰਦੀ ਹੈਗੀ ਕਿ ਆਪਣੇ ਜਿਹੜੇ ਸ਼ੌਂਕ ਆ ਆਪਾਂ ਉਸ ਨੂੰ ਕਦੋਂ ਪੂਰੇ ਕਰ ਸਕਦੇ ਹਾਂ, ਕਦੋਂ ਨਹੀਂ, ਅਤੇ ਇਹਦੀ ਕੋਈ ਲਿਮਟ ਨਹੀਂ ਹੁੰਦੀ ਹੈਗੀ। ਅਤੇ ਅੱਜ ਆਪਾਂ ਨੂੰ ਮੌਕਾ ਮਿਲਿਆ ਜੀ ਆਪਾਂ ਕੁਛ ਡੈਕੋਰੇਟ ਕਰਨ ਦਾ। ਅਤੇ ਮੇਰੀ ਬੇਟੀ ਦੇ ਥੋੜ੍ਹੇ ਜਿਹੇ ਕਲਰਸ ਵਗੈਰਾ ਜਿਹੜੇ ਹੈਗੇ ਸੀ ਉਹ ਪਏ ਸੀਗੇ, ਅਤੇ ਆਪਾਂ ਕਿਹਾ ਕਿ ਕਿਉਂ ਨਾ ਇਸ 'ਤੇ ਪੇਂਟਿੰਗ ਕੀਤੀ ਜਾਵੇ। ਮੈਂ ਕਾਫੀ ਦਿਨ ਹੋ ਗਏ ਨਾ ਪੇਂਟਿੰਗਸ ਦੀਆਂ ਵੀਡੀਓ ਕਾਫੀ ਜ਼ਿਆਦਾ ਦੇਖਦੀ ਪਈ ਸੀ, ਬਹੁਤ ਜ਼ਿਆਦਾ ਉੱਪਰ ਆਉਂਦੀਆਂ ਪਈ ਸੀਗੀਆਂ, ਅਤੇ ਮੈਂ ਕਿਹਾ ਕਿ ਕਿਉਂ ਨਾ ਹੈ ਨਾ ਆਪਾਂ ਵੀ ਇਹ ਕਰਕੇ ਦੇਖੀਏ, ਹੈ ਨਾ। ਅਤੇ ਕਹਿੰਦੇ ਹੁੰਦੇ ਕਿ ਵਾਕਿਆ ਜਿਹੜਾ ਆਪਣੇ ਮਨ ਦੇ ਵਿੱਚ ਆਪਾਂ ਕੁਛ ਵੀ ਕਰੀਏ, ਹੈ ਨਾ, ਸੋਚੀਏ, ਤਾਂ ਉਹ ਕਹਿੰਦੇ ਕਿ ਉਹ ਪੂਰਾ ਹੋ ਜਾਂਦਾ ਆ, ਹੈ ਨਾ। ਅਤੇ ਮੈਨੂੰ ਕਾਫੀ ਦੇਰ ਹੋ ਗਈ ਸੀਗੀ ਸੋਚਦੀ ਨੂੰ ਕਿ ਹਾਂ ਵੀ ਮੈਂ ਇੱਦਾਂ ਕਰਾਂ, ਇੱਦਾਂ ਕਰਾਂ, ਹੈ ਨਾ, ਕਿ ਆਪਣੇ ਘਰ ਲਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਸਨੂੰ ਡੈਕੋਰੇਟ ਕਰਾਂ, ਹੈ ਨਾ। ਥੋੜ੍ਹੀ ਥੋੜ੍ਹੀ ਡੈਕੋਰੇਸ਼ਨ ਜਿਹੀ ਕਰਦੇ ਰਹੀਏ ਤਾਂ ਕਹਿੰਦੇ ਹੈਗੇ ਘਰ ਨੂੰ ਵੀ ਔਰਗਨਾਈਜ਼ ਕਰਦੇ ਰਹੀਏ ਤਾਂ ਜਿਹੜੀਆਂ ਚੀਜ਼ਾਂ ਦੇ ਆਪਾਂ ਨੂੰ ਤਜਰਬੇ ਨੇ ਉਹ ਨਿੱਤ ਨਵੇਂ ਤੋਂ ਨਵੇਂ ਜਿਹੜੇ ਹੈਗੇ ਨੇ ਉਹ ਮਿਲਦੇ ਰਹਿੰਦੇ ਨੇ। ਅਤੇ ਆਪਾਂ ਨੂੰ ਵੀ ਛੋਟੀ ਜਿਹੀ ਨਾ ਇਹ ਮੇਰੇ ਕੋਲ ਬੋਟਲ ਪਈ ਹੋਈ ਸੀਗੀ, ਅਤੇ ਲਾ ਲਓ ਇੱਕ ਕੱਚ ਦਾ ਮੱਤ ਪਿਆ ਹੋਇਆ ਸੀਗਾ ਮੇਰੇ ਕੋਲ, ਅਤੇ ਇਹ ਹੈਗਾ ਸੀਗਾ ਆਪਣਾ ਕੌਫੀ ਦਾ ਡਿੱਬਾ ਸੀਗਾ ਛੋਟਾ ਜਿਹਾ ਕੱਚ ਦਾ। ਔਰਗਨਾਈਜ਼ ਕਰਨਾ ਜਿਹੜਾ ਉਹ ਸਟਾਰਟ ਕਰ ਦਿੱਤਾ ਹੈ। ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ ਇਸ ਤਰ੍ਹਾਂ ਚੀਜ਼ਾਂ ਨੂੰ ਔਰਗਨਾਈਜ਼ ਕਰਨਾ। ਅਤੇ ਇਹ ਨਾ ਮੇਰੀ ਬੇਟੀ ਦੇ ਮੇਰੀ ਬੇਟੀ ਦੇ ਨਾ ਵੀ ਸਕੂਲ ਦੇ ਜਿਹੜੇ ਹੁਣ ਕਲਰਸ ਵਗੈਰਾ ਨਾ, ਪੇਂਟਿੰਗ ਕਲਰਸ ਵਗੈਰਾ, ਉਹ ਵੱਧ ਗਏ ਸੀ, ਅਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਵੀ ਕੁਛ ਰੈਡੀ ਕਰਕੇ ਦੇਖੀਏ, ਹੈ ਨਾ। ਅਤੇ ਮੈਨੂੰ ਇਹ ਸਭ ਕਰਕੇ ਨਾ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਅਤੇ ਅੱਜ ਆਪਾਂ ਵੀ ਕਰਨ ਲੱਗੇ ਸੀਗੇ। ਅਤੇ ਇਹ ਜਿਹੜੇ ਕਲਰ ਆ, ਮੈਂ ਐਕਰੈਲਿਕ ਕਲਰ ਹੁੰਦੇ ਆ ਨਾ, ਉਹ ਯੂਜ਼ ਕਰਦੀ ਪਈ ਹਾਂ। ਅਤੇ ਮੇਰੀ ਬੇਟੀ ਦੇ ਸੁਪਨਿਆਂ ਦੇ ਨਾਲ ਨਾਲ, ਮੇਰੀ ਬੇਟੀ ਦੀ ਸਟੱਡੀ ਦੇ ਨਾਲ ਮੇਰੇ ਵੀ ਸੁਪਨੇ ਜਿਹੜੇ ਹੈਗੇ ਨੇ ਉਹ ਵੀ ਪੂਰੇ ਹੋਣ ਨੇ, ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਅਤੇ ਹੈ ਨਾ, ਕਿਉਂਕਿ ਇੱਕ ਉਮੀਦ ਜਿਹੀ ਜਾਗ ਜਾਂਦੀ ਹੈ ਕਿ ਬੱਚਿਆਂ ਨਾਲ ਬੱਚੇ ਬਣਨ ਦੀ, ਹੈ ਨਾ। ਅਤੇ ਇਸ ਕਰਕੇ ਅਤੇ ਆਪਾਂ ਕਿਹਾ ਕਿ ਨਾਲੇ ਤਾਂ ਚੀਜ਼ਾਂ ਔਰਗਨਾਈਜ਼ ਹੋ ਜਾਂਦੀਆਂ ਨੇ, ਹੈ ਨਾ, ਅਤੇ ਨਾਲੇ ਆਪਾਂ ਆਪਣੇ ਜਿਹੜੇ ਸ਼ੌਂਕ ਆ ਉਹ ਵੀ ਪੂਰੇ ਕਰ ਸਕਦੇ ਹਨ। ਅਤੇ ਦੇਖੋ, ਮੈਂ ਛੋਟੇ ਛੋਟੇ ਫਲਾਵਰ ਬਣਾਏ ਨੇ ਇੱਥੇ ਪੇਂਟਿੰਗ, ਮੈਨੂੰ ਪੇਂਟਿੰਗ ਆਉਂਦੀ ਨਹੀਂ ਵੈਸੇ, ਅਤੇ ਮੈਂ ਛੋਟੇ ਛੋਟੇ ਫਲਾਵਰ ਜਿਹੜੇ ਹੈਗੇ ਨੇ ਉਹ ਬਣਾਉਂਦੀ ਪਈ ਹੈਗੀ ਆ। ਮੈਨੂੰ ਇਹ ਚੀਜ਼ਾਂ ਕਰਨ ਦਾ ਇੰਨਾ ਜ਼ਿਆਦਾ ਸ਼ੌਂਕ ਆ ਨਾ ਕਿ ਬਹੁਤ ਜ਼ਿਆਦਾ ਸ਼ੌਂਕ ਆ, ਅਤੇ ਮੈਂ ਕਿਹਾ ਕਿ ਕਿਉਂ ਨਾ, ਹੈ ਨਾ, ਆਪਾਂ ਇਸ ਨੂੰ ਕਰਕੇ ਦੇਖੀਏ, ਹੈ ਨਾ, ਅਤੇ ਕਿੰਨਾ ਵਧੀਆ ਲੱਗਦਾ ਹੈ ਆਪਣੇ ਆਪ ਨੂੰ, ਹੈ ਨਾ। ਅਤੇ ਫਿਰ ਜੀ ਆਪਾਂ ਕਰਕੇ ਦੇਖਦੇ ਪਏ ਹਾਂ।
ਤੇ ਹੁਣ ਜੀ ਮੈਂ ਪਹਿਲਾਂ ਰੈੱਡ ਕਲਰ ਯੂਜ਼ ਕਰਦੀ ਪਈ ਸੀਗੀ। ਮੈਂ ਇਹ ਟਿਕਾ ਲਿੱਤਾ ਹੈਗਾ ਆ ਜ਼ੀਰੋ ਨੰਬਰ ਵਾਲਾ ਜਿਹੜਾ ਪੇਂਟ ਦਾ ਬਰੱਸ਼ ਹੁੰਦਾ ਹੈ, ਉਹ ਛੋਟਾ ਬਰੱਸ਼ ਲਿੱਤਾ ਆ। ਅਤੇ ਆਪਣੇ ਕੋਲੇ ਹੋਰ ਵੀ ਕਾਫੀ ਬਰੱਸ਼ ਹੈਗੇ ਨੇ, ਅਤੇ ਜਿਹੜੇ ਮੇਰੀ ਬੇਟੀ ਦੇ ਸਕੂਲ 'ਚ ਯੂਜ਼ ਹੁੰਦੇ ਸੀਗੇ। ਅਤੇ ਆਪਾਂ ਕਿਹਾ ਕਿ ਚਲੋ ਆਪਾਂ ਵੀ ਕਰਕੇ ਦੇਖਦੇ ਹਾਂ, ਹੈ ਨਾ, ਕਿਉਂਕਿ ਕਹਿੰਦੇ ਕਿ ਸਿੱਖਣ ਦਾ ਜਿਹੜਾ ਕੰਮ ਹੁੰਦਾ ਹੈ ਨਾ, ਅਤੇ ਇਹ ਤਾਂ ਆਪਣੇ ਦਿਮਾਗ ਜਿਹੜਾ ਹੁੰਦਾ ਨਾ ਉਸ ਤੋਂ ਹੀ ਆਪਾਂ ਸਟਾਰਟ ਕਰ ਸਕਦੇ ਹਾਂ। ਅਤੇ ਮੈਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਕਰਦੀ ਰਹਿੰਦੀ ਹਾਂ। ਪਹਿਲਾਂ ਮੈਂ ਕਢਾਈ ਦਾ ਬਹੁਤ ਜ਼ਿਆਦਾ ਕੀਤਾ ਹੈ ਨਾ, ਮੈਨੂੰ ਕਢਾਈ ਨੂੰ ਕਾਫੀ ਦਿਨ ਲੱਗੀ ਰਹੀ, ਮੈਨੂੰ ਬਹੁਤ ਐਕਸਪੀਰੀਅੰਸ ਮਿਲੇ ਨੇ। ਅਤੇ ਆਹ ਵਾਲੇ ਸਾਲ ਦੇ ਵਿੱਚ ਅਤੇ ਬਹੁਤ ਵਧੀਆ ਲੱਗਦਾ ਆਪਣੇ ਆਪ ਨੂੰ ਕਿ ਜਦੋਂ ਆਪਾਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ, ਇੱਕ ਬਚਪਨਾ ਜਿਹਾ ਆ ਜਾਂਦਾ ਆਪਣੇ 'ਚ, ਹੈ ਨਾ। ਅਤੇ ਹੁਣ ਜੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਆਪਣੇ ਵੀ ਸ਼ੌਕ ਪੁਗਾ ਲਈਏ ਨਾਲ ਨਾਲ, ਹੈ ਨਾ। ਚਲੋ ਆਪਣੇ ਜਦੋਂ ਆਪਣਾ ਟਾਈਮ ਸੀਗਾ, ਹੈ ਨਾ, ਉਦੋਂ ਨਹੀਂ ਸੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ, ਬਟ ਹੁਣ ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਚੱਲਦਾ ਪਿਆ ਆ, ਉਸ ਤਰ੍ਹਾਂ ਉਸ ਤਰ੍ਹਾਂ ਆਪਾਂ ਵੀ ਚੱਲੀ ਜਾ ਰਹੇ ਹਾਂ। ਅਤੇ ਮੈਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਇਹ ਚੀਜ਼ਾਂ ਕਰਨ ਦੇ ਵਿੱਚ, ਚੀਜ਼ ਨੂੰ ਔਰਗਨਾਈਜ਼ ਕਰਨ ਦਾ। ਅਤੇ ਫਿਰ ਹੁੰਦਾ ਕਿ ਫਿਰ ਹੈ ਨਾ ਪੇਂਟਿੰਗ ਜਿਹੜੀ ਹੈ ਨਾ, ਪੇਂਟਿੰਗ ਇੱਕ ਇਹ ਨਹੀਂ ਹੁੰਦਾ ਕਿ ਜ਼ਰੂਰੀ ਆਪਾਂ ਨੂੰ ਆਵੇ ਤਾਂ ਆਪਾਂ ਫੇਰ ਹੀ ਕਰ ਸਕਦੇ ਹਾਂ। ਆਪਣਾ ਦਿਮਾਗ ਹੋਣਾ ਚਾਹੀਦਾ, ਹੈ ਨਾ, ਕਿ ਨਹੀਂ? ਆਪਣਾ ਦਿਮਾਗ ਹੋਵੇ ਤਾਂ ਆਪਾਂ ਕੁਛ ਵੀ ਜਿਹੜਾ ਹੈ ਉਹ ਕਰ ਸਕਦੇ ਹਾਂ। ਅਤੇ ਆਪਾਂ ਵੀ ਕਰਨਾ ਸਟਾਰਟ ਕਰ ਲਿਆ। ਆਪਾਂ ਕਿਹਾ ਕਿ ਕਿਉਂ ਨਾ ਕੁਛ ਨਾ ਕੁਛ ਕੀਤਾ ਜਾਵੇ, ਹੈ ਨਾ, ਕਿ ਜਿਹੜਾ ਆਪਾਂ ਨੂੰ ਇੱਕ ਸਕੂਨ ਜਿਹਾ ਦਿੰਦੀ ਹੈਗੀ ਹੈ ਚੀਜ਼, ਹੈ ਨਾ, ਅਤੇ ਆਪਾਂ ਉਹਦੇ ਨਾਲ ਆਪਣੇ ਆਪ ਨੂੰ ਇੱਕ ਖੁਸ਼ੀ ਜਿਹੜੀ ਹੁੰਦੀ ਹੈ, ਮਨ ਦੀ ਖੁਸ਼ੀ, ਹੈ ਨਾ, ਉਹ ਕਹਿੰਦੇ ਕਿ ਆਪਾਂ ਨੂੰ ਜ਼ਰੂਰ ਪੂਰੀ ਕਰਨੀ ਚਾਹੀਦੀ ਹੈ। ਅਤੇ ਵੈਸੇ ਵੀ ਜਿਹੜੀ ਮੇਰੀ ਹਰ ਕੋਈ ਚੁਆਇਸ ਹੈ, ਮੇਰੇ ਹਸਬੈਂਡ ਵੈਸੇ ਪੂਰੀ ਕਰਦੇ ਰਹਿੰਦੇ ਆ। ਅਤੇ ਉਹ ਕਹਿੰਦੇ ਹੁੰਦੇ ਕਿ ਜੋ ਤੇਰੇ ਦਿਮਾਗ 'ਚ ਆਉਂਦਾ ਹੁੰਦਾ ਨਾ ਬਸ ਕਰੀ ਜਾਇਆ ਕਰ। ਮੈਂ ਕਿਹਾ thank you, ਤੁਸੀਂ ਮੈਨੂੰ ਮੌਕਾ ਦਿੰਦੇ ਆ ਇਹ ਸਭ ਕਰਨ ਵਾਸਤੇ, ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਹੈ। ਅਤੇ ਲਓ ਜੀ, ਜਿਹੜੇ ਕਲਰਸ ਨੇ ਨਾਲ ਨਾਲ ਸੁੱਕ ਗਏ ਨੇ, ਅਤੇ ਦੇਖੋ ਸੋਹਣਾ ਲੱਗਿਆ ਕਿ ਜਾਂ ਨਹੀਂ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਸਾਰੇ ਜਣੇ ਕਰਕੇ ਦੱਸਿਓ, ਠੀਕ ਆ।
ਛੋਟੇ ਵੱਡੇ ਜਿਸ ਤਰ੍ਹਾਂ ਵੀ ਆਪਣਾ ਮਾਈਂਡ ਆਇਆ, ਆਪਾਂ ਉਸ ਤਰ੍ਹਾਂ ਹੀ ਕਰ ਲਿਆ ਇਸ ਨੂੰ, ਠੀਕ ਆ। ਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਰੇ ਜਣੇ ਕਮੈਂਟ ਕਰਿਓ, ਠੀਕ ਆ, ਕਿ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਦਾ ਨੇ, ਬਹੁਤ ਜ਼ਿਆਦਾ।
ਲਓ ਜੀ, ਆਪਣਾ ਇੱਕ ਜਿਹੜਾ ਹੈਗਾ ਸੀਗਾ ਪੋਟ ਹੈ ਨਾ ਛੋਟਾ ਜਿਹਾ, ਅਤੇ ਉਸ ਨੂੰ ਮੈਂ ਪੂਰਾ ਕਰ ਦਿੱਤਾ ਸੀਗਾ। ਅਤੇ ਇਹ ਹੁਣ ਮੈਂ ਦੂਸਰੀ, ਇਹ ਪਹਿਲਾਂ ਸੀਗੀ ਕੱਚ ਦੀ ਆਪਾਂ ਛੋਟੀ ਜਿਹੀ ਸ਼ੀਸ਼ੀ ਲਿੱਤੀ ਹੈਗੀ ਸੀਗੀ, ਅਤੇ ਹੁਣ ਆਪਾਂ ਲਿੱਤੀ ਹੈਗੀ ਆ ਪਲਾਸਟਿਕ, ਜਿਸ ਤਰ੍ਹਾਂ ਵਾਈਟ ਪਲਾਸਟਿਕ ਆਉਂਦੀ ਹੈਗੀ ਨਾ ਸ਼ੀਸ਼ੇ ਦੀ ਤਰ੍ਹਾਂ, ਉਹ ਵਾਲੀ ਪਲਾਸਟਿਕ ਸੀਗੀ। ਅਤੇ ਇਹਦੇ ਵਿੱਚ ਅਜੂਨੀ ਦੀਆਂ ਮੈਡੀਸਨ ਵਗੈਰਾ ਜਿਹੜੀਆਂ ਹੁੰਦੀਆਂ ਨੇ ਉਹ ਯੂਜ਼ ਕਰਦੀ ਪਈ ਹੈਗੀ ਆ। ਮੈਂ ਸੁੱਟਦੀ ਨਹੀਂ ਹੁੰਦੀ, ਉਹਨਾਂ ਨੂੰ ਰੱਖ ਲੈਂਦੀ ਹੁੰਦੀ ਹਾਂ। ਅਤੇ ਮੈਂ ਇਸ ਨੂੰ ਔਰਗਨਾਈਜ਼ ਕਰਦੀ ਪਈ ਸੀਗੀ, ਕਿਉਂਕਿ ਮੈਨੂੰ ਹੈ ਨਾ ਹੁੰਦਾ ਨਾ ਆਪਾਂ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਔਰਗਨਾਈਜ਼ ਕਰਦੇ ਰਹੀਏ ਤਾਂ ਵਧੀਆ ਲੱਗਦਾ ਹੈਗਾ। ਅਤੇ ਇਹਦੇ ਵਿੱਚ ਕਲਰ ਪਹਿਲਾਂ ਮੈਂ ਕੱਲ੍ਹ ਕਲਰ ਇਸ ਦੇ ਵਿੱਚ ਕੀਤਾ ਸੀਗਾ, ਅਤੇ ਥੋੜ੍ਹਾ ਜਿਹਾ ਟਾਈਮ ਮੈਂ ਪੰਜ ਦਸ ਮਿੰਟ ਆਪਣੇ ਲਈ ਕੱਢ ਲੈਂਦੀ ਹੁੰਦੀ ਹਾਂ, ਜਿਹਦੇ ਵਿੱਚ ਮੈਨੂੰ ਖੁਸ਼ੀ ਮਿਲਦੀ ਆ ਉਹ ਕੰਮ ਕਰਨ ਵਾਸਤੇ ਪੰਜ ਤੋਂ ਦਸ ਮਿੰਟ ਮੈਂ ਕੱਢ ਲੈਂਦੀ ਹੁੰਦੀ ਹਾਂ। ਅਤੇ ਫਿਰ ਜੀ ਇੱਥੇ ਮੈਂ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਇਸ ਨੂੰ ਵੀ ਕਰਦੀ ਪਈ ਸੀਗੀ। ਮੈਂ ਕਿਹਾ ਕਿ ਕਿਉਂ ਨਾ ਇਸ ਨੂੰ ਵੀ ਆਪਾਂ ਕਰ ਲਈਏ। ਅਤੇ ਹੁਣ ਆਪਾਂ ਇਹ ਜਿਹੜੇ ਕਲਰ ਸੀਗੇ ਨਾ, ਇਹ ਖਲੋਂਦੇ ਨਹੀਂ ਸੀਗੇ ਪਏ ਹੈਗੇ, ਅਤੇ ਕਿਉਂਕਿ ਇਹਨਾਂ 'ਤੇ ਨਾ ਉਹ ਛੇਕ ਛੇਕ ਜੇ ਜਿਸ ਤਰ੍ਹਾਂ ਹੁੰਦਾ ਪਿਆ ਨਾ ਪਲਾਸਟਿਕ ਤੋਂ ਕਿ ਜਿਸ ਤਰ੍ਹਾਂ ਪਾਣੀ ਫਿਸਲ ਜਾਂਦਾ ਹੈ ਨਾ, ਇਸ ਤਰ੍ਹਾਂ ਇਹਦੇ ਤੋਂ ਵੀ ਕਲਰ ਜਿਹੜਾ ਹੈਗਾ ਸੀ ਉਹ ਫਿਸਲੀ ਜਾ ਰਿਹਾ ਸੀਗਾ। ਫਿਰ ਮੈਂ ਜੀ ਥੋੜ੍ਹਾ ਜਿਹਾ ਸੰਘਣਾ ਕਲਰ ਕਰਕੇ ਨਾ ਹੈ ਨਾ, ਅਤੇ ਉਸਨੂੰ ਟੈਪ ਟੈਪ ਕਰਕੇ ਹੈਗਾ ਜਿਹੜਾ ਨਾ ਉਸ ਨੂੰ ਲਗਾਉਂਦੀ ਪਈ ਸੀਗੀ, ਕਿਉਂਕਿ ਟੈਪ ਟੈਪ ਕਰਨ ਦੇ ਨਾਲ ਪਤਾ ਕੀ ਹੈ, ਇਹਦਾ ਕਲਰ ਜਿਹੜਾ ਹੈਗਾ ਉਹ ਉਤਰੂਗਾ ਨਹੀਂ, ਅਤੇ ਵਾਈਟ ਕਲਰ ਜਿਹੜਾ ਹੈਗਾ ਉਹ ਆਸਾਨੀ ਦੇ ਨਾਲ ਜਿਹੜਾ ਹੈਗਾ ਉਹ ਇਸ ਦੇ ਨਾਲ ਚਿਪਕ ਜਾਊਗਾ। ਅਤੇ ਜੇ ਲਾ ਲਓ ਆਪਾਂ ਨੂੰ ਕਾਫੀ ਦਿੱਕਤ ਵਗੈਰਾ ਵੀ ਆਉਂਦੀ ਹੈ, ਤਾਂ ਫਿਰ ਆਪਾਂ ਫੈਵੀਕਿ ਜਿਹੜੀ ਕੋਲ ਹੁੰਦੀ ਹੈ ਨਾ, ਉਹ ਵੀ ਯੂਜ਼ ਕਰ ਸਕਦੇ ਹਾਂ ਵਿੱਚ, ਅਤੇ ਉਹ ਪਾ ਦਾਂਗੇ ਹੈ ਨਾ, ਅਤੇ ਉਸ ਦੇ ਨਾਲ ਵੀ ਜਿਹੜੇ ਹੈਗੇ ਨੇ ਕਲਰ ਬਹੁਤ ਵਧੀਆ ਹੁੰਦਾ ਹੈਗਾ ਹੈ। ਅਤੇ ਜਿਹੜੀ ਲਿਕੁਅਡ ਫੈਵੀਕੋਲ ਹੁੰਦੀ ਹੈ ਨਾ ਉਹ ਵਾਲੀ। ਅਤੇ ਹੁਣ ਆਪਾਂ ਬਰੱਸ਼ ਦੇ ਨਾਲ ਹੀ ਮੈਂ ਟੈਪ ਕਰਨ ਲੱਗੀ ਹੋਈ ਹਾਂ, ਕਿਉਂਕਿ ਬਾਅਦ ਵਿੱਚ ਮੈਂ ਕਿਹਾ ਕਿ ਸਪੰਚ ਦੇ ਨਾਲ, ਜਿਹੜਾ ਸਪੰਚ ਹੁੰਦਾ ਹੈ ਨਾ, ਉਸ ਦੇ ਨਾਲ ਬਾਅਦ ਵਿੱਚ ਆਪਾਂ ਟੈਪ ਕਰਾਂਗੇ ਅਤੇ ਬਹੁਤ ਸੋਹਣਾ ਲੱਗਦਾ ਪਿਆ ਸੀਗਾ। ਕਿਉਂਕਿ ਇਸ ਤਰ੍ਹਾਂ ਜਿਹੜਾ ਕੱਚ ਹੁੰਦਾ ਹੈ ਨਾ, ਕੱਚ 'ਤੇ ਤਾਂ ਬਹੁਤ ਆਸਾਨੀ ਨਾਲ ਕਲਰ ਜਿਹੜਾ ਹੁੰਦਾ ਹੈ ਉਹ ਹੋ ਜਾਂਦਾ ਹੈਗਾ, ਅਤੇ ਪਲਾਸਟਿਕ ਦੇ ਵਿੱਚ ਆਪਾਂ ਨੂੰ ਦੋ ਦੋ ਤੋਂ ਤਿੰਨ ਜਿਹੜੇ ਕੋਡ ਹੈਗੇ ਨੇ ਉਹ ਕਰਨੇ ਪੈਂਦੇ ਨੇ, ਕਿਉਂਕਿ ਇਸ ਦੇ ਨਾਲ ਇਹ ਜਿਹੜਾ ਹੈਗਾ ਆ ਫਿਰ ਫਟਦਾ ਨਹੀਂ ਹੈਗਾ। ਅਤੇ ਜੇ ਲੈ ਲਓ ਆਪਾਂ ਪਤਲਾ ਜਿਹਾ ਕੱਟ ਕੇ ਹੀ ਉੱਪਰ ਡੈ ਡਿਕੋਰ ਕਰ ਦਾਂਗੇ ਨਾ ਇਸ ਨੂੰ, ਤਾਂ ਫਿਰ ਇਹ ਜਿਹੜਾ ਹੈਗਾ ਜਿਹੜਾ ਕਲਰ ਆ ਉਹ ਕਿਤੋਂ ਕਿਤੋਂ ਛੱਡਣਾ ਸਟਾਰਟ ਕਰ ਦਿੰਦੀ ਆ ਪਲਾਸਟਿਕ, ਅਤੇ ਤਾਂ ਕਰਕੇ। ਅਤੇ ਇੱਥੇ ਆਪਾਂ ਕੀਤਾ ਸੀਗਾ ਵਾਈਟ ਕਲਰ, ਅਤੇ ਲਓ ਜੀ ਆਪਣਾ ਕਲਰ ਜਿਹੜਾ ਆ ਉਹ ਹੋ ਗਿਆ ਆ, ਅਤੇ ਵਾਈਟ ਕਲਰ ਤਾਂ ਹੋ ਗਿਆ। ਹੁਣ ਇਸ ਨੂੰ ਆਪਾਂ ਸੁੱਕਣ ਲਈ ਰੱਖ ਦਾਂਗੇ। ਅਤੇ ਮੈਂ ਕਿਹੜੇ ਕਲਰ ਯੂਜ਼ ਕਰਦੀ ਹੈਗੀ ਆ, ਅਕਰੈਲਿਕ ਕਲਰ ਨੇ, ਅਤੇ ਮੈਂ ਸਾਰੇ ਯੂਜ਼ ਕਰਦੀ ਪਈ ਹਾਂ। ਅਤੇ ਕੁਛ ਕੁਛ ਵਿੱਚੋਂ ਜਿਹੜੇ ਹੈਗੇ ਸੀਗੇ ਅਜੂਨੀ ਨੇ ਥੋੜ੍ਹੇ ਥੋੜ੍ਹੇ ਸੀਗੇ, ਅਤੇ ਮੈਂ ਕਿਹਾ ਕਿ ਚਲੋ ਆਪਾਂ ਯੂਜ਼ ਕਰ ਲੈਂਦੇ ਹੈਗੇ ਆ। ਅਤੇ ਫਿਰ ਕਿਉਂਕਿ ਇਹ ਵੀ ਜਿਹੜੀਆਂ ਮੇਰੀਆਂ ਬੋਟਲਸ ਨੇ, ਇਹ ਵੀ ਮੈਂ ਯੂਜ਼ ਲੈ ਕੇ ਆਉਂਗੀ ਅਤੇ ਇਹ ਵੀ ਤੁਹਾਨੂੰ ਦਿਖਾਉਂਗੀ। ਅਤੇ ਇਹਨਾਂ ਨੂੰ ਕਦੇ ਆਪਾਂ ਜੇ ਲਾ ਲਓ ਤੁਹਾਡੇ ਕਲਰ ਸੁੱਕ ਜਾਂਦੇ ਨੇ ਹੈ ਨਾ, ਜਿਸ ਤਰ੍ਹਾਂ ਆਪਣੇ ਪੇਂਟਿੰਗ ਵਗੈਰਾ ਕਲਰ ਸੁੱਕ ਜਾਂਦੇ ਨੇ ਹੈ ਨਾ, ਅਤੇ ਇਹ ਆਪਣੇ ਜਿਹੜੇ ਹੈਗੇ ਕਲਰ ਬਿਲਕੁਲ ਸੁੱਕਦੇ ਨਹੀਂ ਹੈਗੇ।
ਅੱਛਾ, ਠੀਕ ਆ।
ਹਾਂਜੀ।
ਹੂੰ।
ਹਾਂਜੀ ਹਾਂਜੀ। ਹੋਰ ਰਾਣੀ ਭੈਣ ਜੀ?
ਜੇ ਕਿਸੇ ਨੇ ਕਿਸੇ ਨੇ ਕੱਪੜਾ ਲੈਣਾ ਹੋਵੇ, ਕਿੱਥੇ ਵਿਜ਼ਿਟ ਕਰੇ?
ਹਾਂਜੀ, ਸਾਰੇ ਸੁਲਤਾਨਵਿੰਡ ਗੇਟ, ਅੰਮ੍ਰਿਤਸਰ।
ਠੀਕ ਆ।
ਹਾਂਜੀ। ਹੁਣ ਕੈਨੇਡਾ ਜਾ ਕੇ ਭਰਾ ਤੇ ਕੋਈ ਚੀਜ਼ ਲੈ ਆਈ।
ਸੁੱਖੀ ਭੈਣ, ਅੰਕਲ ਫੇਰ ਗੱਲ ਕਹੀ, ਸੁੱਖੀ ਭੈਣ ਨੇ ਤਾਂ ਗੁੱਸਾ ਹੀ ਕਰ ਲਿਆ।
ਸੁੱਖੀ ਭੈਣ, ਹਾਂ ਹਾਂ, ਸੁੱਖੀ ਭੈਣ ਗੁੱਸਾ ਕਰ ਲੈਂਦੀ ਜਲਦੀ। ਹਾਂਜੀ। ਅੱਛਾ ਭੈਣ ਜੀ, ਕਿੰਨੇ ਸੋਫੇ ਤੁਹਾਡੇ?
ਸਾਡੇ ਦੋ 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 ਵਾਲੇ ਤੇ ਇੱਕ ਤਿੰਨਾਂ ਵਾਲਾ ਵਾ।
ਇੱਕ।
ਇੱਥੇ ਆਪਣੇ ਆ ਗਏ ਸੀਗੇ ਅੰਕਲ ਅਤੇ ਮੈਂ ਬਾਹਰ ਚਲੀ ਗਈ ਸੀਗੀ ਅਤੇ ਫਿਰ ਇਸ ਤੋਂ ਅਗਲਾ ਦਿਨ ਹੋ ਗਿਆ ਸੀਗਾ ਅਤੇ ਆਪਾਂ ਜਿਹੜੀ ਹੈਗੀ ਸੀਗੀ ਕਲਰ ਜਿਹੜਾ ਹੈਗਾ ਸੀ ਉਹ ਸੁੱਕਣ ਲਈ ਰੱਖ ਦਿੱਤਾ। ਬਾਅਦ ਵਿੱਚ ਟਾਈਮ ਨਹੀਂ ਲੱਗਿਆ, ਫਿਰ ਮੈਂ ਇੱਧਰ ਨੂੰ ਆਈ ਨਹੀਂ ਹੈਗੀ। ਅਤੇ ਲਓ ਜੀ, ਅੱਜ ਹੁਣ ਆਪਾਂ ਇਸ ਨੂੰ ਵੀ ਕਰਾਂਗੇ, ਇਸ 'ਤੇ ਵੀ ਕਲਰ ਕਰਾਂਗੇ। ਪੇਂਟਿੰਗਸ ਜਿਹੜੀ ਹੈਗੀ ਆਪਣੀ ਪੇਂਟਿੰਗ ਜਿਹੜੀ ਹੈਗੀ ਅੱਜ ਆਪਾਂ ਪੂਰੀ ਕਰਾਂਗੇ ਇਸ 'ਤੇ ਵੀ। ਅਤੇ ਇਸ ਦੇ ਵੀ ਕਲਰ ਜਿਹੜਾ ਹੈਗਾ ਬਹੁਤ ਵਧੀਆ ਆਇਆ ਹੈਗਾ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਬਹੁਤ ਸੋਹਣਾ ਕਲਰ ਆਇਆ ਇਸ 'ਤੇ। ਅਤੇ ਲਓ ਜੀ, ਹੁਣ ਆਪਾਂ ਜਿਹੜੇ ਕਲਰ ਸੀਗੇ ਇਸ 'ਤੇ ਪੇਂਟ ਕਰਨਾ ਸੀਗਾ ਅਤੇ ਉਹ ਮੈਂ ਕਲਰ ਜਿਹੜੇ ਹੈਗੇ ਸੀ ਉਹ ਕੱਢ ਕੇ ਰੱਖਦੀ ਪਈ ਸੀਗੀ। ਅਤੇ ਕਿਉਂਕਿ ਪਹਿਲਾਂ ਕੱਢ ਲਈ ਹੈ ਨਾ, ਸਿਲੈਕਟ ਕਰਕੇ ਰੱਖ ਲਈਏ ਤਾਂ ਫਿਰ ਜਿਹੜਾ ਹੈਗਾ ਕੰਬੀਨੇਸ਼ਨ ਬਣਾ ਕੇ ਹੀ ਆਪਾਂ ਜਿਹੜਾ ਹੈਗਾ ਕਲਰ ਆ ਉਹ ਕਰਾਂਗੇ ਇਸ 'ਤੇ। ਅਤੇ ਆਪਾਂ ਕਰਤਾ ਜੀ ਸਟਾਰਟ ਕਲਰ ਕਰਨਾ। ਅਤੇ ਇੰਨਾ ਜ਼ਿਆਦਾ ਵਧੀਆ ਲੱਗਦਾ ਅਤੇ ਇੱਕ ਮਨ ਨੂੰ ਖੁਸ਼ੀ, ਦਿਲ ਨੂੰ ਸਕੂਨ ਜਿਹੜਾ ਹੈਗਾ ਨਾ, ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਖੁਸ਼ੀ ਲੱਭਿਆ ਕਰੋ। ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਇੰਨੀ ਜ਼ਿਆਦਾ ਖੁਸ਼ੀ ਮਿਲਦੀ ਕਿ ਆਪਾਂ ਐਕਸੈਪਟ ਨਹੀਂ ਕਰ ਸਕਦੇ ਹੈਗੇ, ਵੀ ਹੋਰ ਕਿਸੇ ਚੀਜ਼ ਤੋਂ ਆਪਾਂ ਐਕਸੈਪਟ ਨਹੀਂ ਕਰ ਸਕਦੇ। ਜੋ ਆਪਾਂ ਨੂੰ ਖੁਦ ਕਰਕੇ ਆਪਾਂ ਨੂੰ ਜਿਹੜੀ ਖੁਸ਼ੀ ਮਿਲਦੀ ਹੈ ਨਾ, ਉਹ ਆਪਾਂ ਕਿਸੇ ਤੋਂ ਐਕਸੈਪਟ ਨਹੀਂ ਕਰ ਸਕਦੇ ਹੈਗੇ। ਉਹ ਆਪਣੇ ਆਪ ਵਿੱਚ ਹੁੰਦੀ ਹੈ ਖੁਸ਼ੀ ਕਿ ਆਪਾਂ ਉਸ ਨੂੰ ਕਿਵੇਂ ਜ਼ਾਹਿਰ ਕਰਨਾ ਹੈਗਾ, ਕਿਵੇਂ ਬਾਹਰ ਕੱਢਣਾ ਹੈਗਾ ਵਾ। ਅਤੇ ਇੱਕ ਤਾਂ ਕਿ ਆਪਣੇ ਟਾਈਮ ਦੀ ਬੱਚਤ, ਟਾਈਮ ਜਿਹੜਾ ਹੁੰਦਾ ਹੈ ਆਪਣੇ ਕੋਲੇ, ਆਪਾਂ ਸਾਰਾ ਦਿਨ ਬਿਜ਼ੀ ਰਹਿੰਦੇ ਹਾਂ ਨਾ, ਉਸ ਦੇ ਵਿੱਚ ਕੁਝ ਕਹਿੰਦੇ ਕਿ ਲਾਈਫ ਦੇ ਵਿੱਚ ਕੁਝ ਵੱਖਰਾ ਵੀ ਕਰਨਾ ਚਾਹੀਦਾ ਹੈਗਾ। ਅਤੇ ਇਸ ਲਈ ਮੈਂ ਥੋੜ੍ਹਾ ਜਿਹਾ ਕੁਝ ਵੱਖਰਾ ਕਰਨਾ ਸਟਾਰਟ ਕਰ ਰਹੀ ਹਾਂ ਕਿ ਸ਼ਾਇਦ ਕੁਛ ਕਿ ਜਿਹੜਾ ਆਪਣਾ ਮੈਨੂੰ ਹੁੰਦਾ ਕਿ ਚਲੋ ਆਪਾਂ ਕੁਛ ਵੱਖਰਾ ਜਿਹਾ ਕਰੀਏ ਹੈ ਨਾ, ਕਿ ਸਾਰਾ ਦਿਨ ਆਪਾਂ ਲਾ ਲਓ ਘਰ ਦੇ ਕੰਮ ਹੀ ਕਾਫੀ ਜ਼ਿਆਦਾ ਕਰਦੇ ਰਹਿੰਦੇ ਹੈ ਨਾ, ਕਦੀ ਕੁਛ ਕਰ ਲਿਆ, ਕਦੀ ਕੁਛ ਕਰ ਲਿਆ, ਲੀੜੇ ਕੱਪੜੇ ਧੋ ਲਏ, ਸਾਫ਼ ਸਫਾਈਆਂ ਕਰ ਲਈਆਂ ਹੈ ਨਾ, ਕਿਉਂਕਿ ਇੱਕ ਲੇਡੀਜ਼ ਦੇ ਇਹੀ ਕੰਮ ਹੁੰਦੇ ਨੇ ਜ਼ਿਆਦਾ ਹੈ ਨਾ। ਅਤੇ ਚਲੋ ਆਪਾਂ ਹੋਰ ਵੀ ਇੱਥੇ ਵੀ ਵਾਧੂ ਕੰਮ ਕਰਦੇ ਹਾਂ, ਆਪਾਂ ਐਵੇਂ ਕਹੀਏ ਆਪਾਂ ਇਹੀ ਕੰਮਾਂ 'ਚ ਨਹੀਂ ਲੱਗੇ ਰਹਿੰਦੇ ਹੈਗੇ, ਆਪਾਂ ਖੇਤੀਬਾੜੀ ਦਾ ਵੀ ਕੰਮ ਕਰਦੇ ਹਾਂ। ਸਾਰੇ ਕੰਮ ਆਪਾਂ ਆਲਰੇਡੀ ਮਿਕਸਅਪ ਜਿਹੜੇ ਹੈਗੇ ਨੇ ਸਾਰੇ ਹੀ ਕੰਮ ਕਰ ਲਈਦੇ ਨੇ। ਇੱਦਾਂ ਦਾ ਕੋਈ ਕੰਮ ਨਹੀਂ ਹੈਗਾ ਕਿ ਜਿਹੜਾ ਆਪਾਂ ਨਹੀਂ ਕਰਦੇ ਹੈਗੇ, ਸਾਰੇ ਆਲਰੇਡੀ ਆਪਾਂ ਕਰ ਲੈਂਦੇ ਹੈਗੇ ਹਾਂ, ਕਿਉਂਕਿ ਮੰਮੀ ਕਰਦੇ ਨੇ ਹੈ ਨਾ, ਅਤੇ ਮੰਮੀ ਤੋਂ ਵੇਖ ਵੇਖ ਕੇ ਆਪਾਂ ਨੂੰ ਵੀ ਆਦਤ ਪੈ ਗਈ ਹੈ ਵੀ ਹਾਂ ਇਸ ਤਰ੍ਹਾਂ ਦਾ ਨਹੀਂ ਵੀ ਆਪਾਂ ਨੂੰ ਆਹ ਵਾਲਾ ਕੰਮ ਜਿਹੜਾ ਹੈਗਾ ਉਹ ਕਰਨਾ ਚਾਹੀਦਾ। ਅਤੇ ਲਓ ਜੀ, ਇੱਥੇ ਜਿਹੜਾ ਹੈਗਾ ਨਾ ਆਪਾਂ ਕਾਫੀ ਜਿਹੜੇ ਕਲਰ ਸੀਗੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਰੇ ਜਣੇ ਕਮੈਂਟ ਕਰਿਓ। ਠੀਕ ਹੈ ਜੀ, ਓਕੇ।